ਯੋ ਬੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੈ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਬੀਕੇਆਈ ਟੈਰਰਿਸਟ ਪਰਮੇਂਦਰ ਸਿੰਘ ਪਿੰਡੀ ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ ਟੈਰਰਿਸਟ ਵਰਮੇਂਦਰ ਸਿੰਘ ਰਿੰਦਾ ਤੇ ਐਪੀ ਪਛਿਆ ਦੇ ਨਾਲ ਹੈ ਉਹਨੂੰ ਪੰਜਾਬ ਪੁਲਿਸ ਯੂਏਈ ਯੂਨਾਈਟਿਡ ਅਰਬ ਏਮੀਰਾਟਸ ਤੋਂ ਐਕਸਟਰੈਡਟ ਕਰਕੇ ਲੈ ਆਈ ਹੈ ਇਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਡੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਤਾਇਨਾਤ ਸੀਗਾ ਬਟ ਇਹਨੇ ਜੁਰਮ ਦਾ ਰਸਤਾ اختیار ਕਰ ਲਿਆ ਐਂਡ ਓਵਰ ਅ ਪੀਰੀਅਡ ਆਫ ਟਾਈਮ ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ ਤਾਂ ਇਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ ਪੀ ਐਸ ਕੇ ਟੂ ਏ ਤਾਂ ਉਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ ਤਾਂ ਇਹਦੇ ਕੁਝ ਜਿਹੜੇ ਨੋਟੇਬਲ ਜਿਹੜੇ ਕੇਸਸ ਹੈ ਇਹਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਗਿਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ ਤਾਂ ਉਹਦੇ ਸਾਡੇ ਮੁਕਦਮੇ ਦਰਜ ਹੈ ਹੀ ਵਾਸ ਦਾ ਮੇਨ ਮਾਸਟਰਮਾਈਂਡ ਫਰ ਡੂਇੰਗ ਦੈਟ ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ ਉਹਨਾਂ ਨੂੰ ਮਾਰਨ ਦੀ ਇੱਕ ਕਾਂਸਪੀਰੇਸੀ ਰਚੀ ਗਈ ਸੀ ਤਾਂ ਉਹਦੇ ਵਿੱਚ ਜਿਹੜੇ ਮੇਨ ਕਾਂਸਪੀਰੇਟਰਸ ਹੈ ਇਸ ਬੰਦੇ ਦੀ ਸ਼ਮੂਲੀਅਤ ਉਦੇਚ ਸੀਗੀ ਇਸ ਤੋਂ ਅਲਾਪੀ ਕਾਫੀ ਸਾਰੇ ਮੁਕਦਮੇ ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕਦਮੇ ਵੀ ਇਹਦੇ ਤੇ ਦਰਜ ਸਿਗੇ ਯੂਏ ਦੇ ਵਿੱਚ ਰਹਿ ਕੇ ਇਹ ਉਥੇ ਕਾਫੀ ਸਾਰੇ ਜਿਹੜੇ ਐਕਸਟਰਸ਼ਨ ਰੈਕਟਸ ਚਲਾ ਰਾ ਸੀਗਾ ਤਾਂ ਖਾਸ ਤੌਰ ਤੇ ਗੁਰਦਾਸਪੁਰ ਬਟਾਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ డు ਲੋਗ ਹੈ ਬਿਜ਼ਨਸਮੈਨ ਹੈ ਉਹਨਾਂ ਨੂੰ ਫਰਡ ਕਾਲਸ ਕਰਦੇ ਸੀਗੇ ਤਾਂ ਇਹਦਾ ਜਿਹੜਾ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਵਿੱਚ ਬਟਾਲਾ ਪੁਲਿਸ ਨੇ a uh, few months back ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ ਸੋ ਅਸੀਂ ਇੱਕ ਰੈਡ ਨੋਟਿਸ ਦਾ ਪ੍ਰੋਪੋਜ਼ਲ ਹੈੱਡਕੁਆਰਟਰ ਨੂੰ ਭੇਜਿਆ ਵਿਚ ਵਾਸ ਸੈਂਟ ਬਾਈ ਪੰਜਾਬ ਪੁਲਿਸ ਹੈੱਡਕੁਆਰਟਰ ਟੂ ਸੀਬੀਆਈ ਇਨ ਨਿਊ ਦਿੱਲੀ ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰੋਪੋਜ਼ਲ ਹੈ ਇੰਟਰਪੋਲ ਨੂੰ ਭੇਜਿਆ ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ ਤਾਂ ਇਵੈਂਚੁਅਲੀ ਆਈ ਥਿੰਕ ਇਨ ਦਾ ਮੰਥ ਆਫ ਅਪ੍ਰੈਲ অর ਮਈ ਰੈਡ ਨੋਟਿਸ ਵਾਸ ਇਸ਼ੂਡ ਅਗੇਨ ਅਗੇਨਸ ਪਰਮਿੰਦਰ ਸਿੰਘ ਪਿੰਦੀ ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਜੁਏ ਅਥਾਰਟिटीज ਜਿਹੜਾ ਲਾ ਐਨਫੋਰਸਮੈਂਟ ਉੱਥੋਂ ਦਾ ਹੈਗਾ ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ ਤਾਂ ਇਵਨਚੁਅਲੀ ਹੀ ਵਾਸ ਅਰੈਸਟਡ ਇਨ ਯੂਏਈ ਅਬੂ ਧABI ਤਾਂ ਉਸ ਤੋਂ ਬਾਅਦ ਸਾਨੂੰ ਅਬੂ ਧABI ਐਨਸੀਬੀ ਅਬੂ ਧABI ਤੋਂ ਕੋਰਸਪੋਂਡੈਂਸ ਆਈ ਸੀ ਕਿ ਸੋ ਰਿਲੇਵੈਂਟ ਚੈਨਲਸ ਕਿ ਤੁਸੀਂ ਇੱਕ ਆਪਣਾ ਮਿਸ਼ਨ ਭੇਜੋ ਟੂ ਗੈਟ ਹਿਮ ਐਕਸਟਰੈਡੀਟਡ ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਫਾਰਮੈਲिटीज ਕਰਕੇ 24 ਤਰੀਕ ਨੂੰ ਸਾਡੀ ਇੱਕ ਟੀਮ ਵਿਚ ਵਾਸ ਲੈਡ ਬਾਈ ਐਸਪੀਡੀ ਮਿਸਟਰ ਗੁਰਪ੍ਰਤਾਪ ਸੋਹਤਾ ਤਾਂ ਇਹਨਾਂ ਦੇ ਨਾਲ ਸਾਡੇ ਸੀਆਈਏ ਇੰਚਾਰਜ ਮਿਸਟਰ ਸੁਭਰਾਜ ਐਂਡ ਦੋ ਹੋਰ ਟੀਮ ਮੈਂਬਰਸ ਇਹ ਉੱਥੇ ਚਲੇ ਗਏ ਇਨ ਯੂਏਈ ਤਾਂ ਇਹਦੇ ਵਿੱਚ ਵੀ ਟੁਕ ਕਲੀਅਰੈਂਸ ਫਰਮ ਦਾ ਪੰਜਾਬ ਗਵਰਨਮੈਂਟ ਐਂਡ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ ਤਾਂ ਉਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ ਮੀਟਿੰਗਸ ਕਰਕੇ ਵਿਦ ਦਾ ਇੰਡੀਅਨ ਐਂਬੈਸੀ ਐਂਡ ਜਿਹੜਾ ਐਮਸੀਬੀ ਉਹ ਬੁਦਾ ਵੀ ਹੈ ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕਲਸ ਮੇਰੇ ਫਿਰ ਜਿਹੜੀ ਲਾ ਅਥਾਰਟिटीज ਐਨਫੋਰਸਮੈਂਟ ਅਥਾਰਟिटीज ਹੈ ਯੂਏਈ ਉਹਨਾਂ ਨੇ 에어ਪੋਰਟ ਤੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ ਐਂਡ ਇਵਨਚੁਅਲੀ ਹੀ ਵਾਸ ਬਰਾਟ ਬੈਕ ਟੂ ਇੰਡੀਆ ਟੂ ਫੇਸ ਦ ਲਾ ਯਾ ਜਿਹੜਾ ਇਹਨੇ ਜੁਰਮ ਕੀਤਾ ਸੀਗਾ ਤਾਂ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਨੇ ਵਿਦ ધ ਹੈਲਪ ਆਫ ਸੈਂਟਰਲ ਏਜੰਸੀਜ਼ ਕਰ ਲਿਆ ਤਾਂ ਇਹਦੇ ਵਿੱਚ ਤਾਂ ਵੀ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ ਜੇ ਇੱਥੇ ਕੋਈ ਵੀ ਵਾਰਦਾਤ ਕਰਾਂਦਾ ਹੈ ਤਾਂ ਵੀਲ ਗੋ ਆਫਟਰ ਦ ਪਰਸਨ ਵੀਲ ਬ੍ਰਿੰਗ ਹਿਮ ਬੈਕ ਐਂਡ ਹੀ ਵਿਲ ਹੈਵ ਟੂ ਫੇਸ ਦ ਲਾ ਤਾਂ ਇਹਦੇ 'ਚ ਇੰਪੋਰਟੈਂਟਲੀ ਮੈਂ ਆਈ ਵਾਂਟ ਟੂ ਐਕਸਪ੍ਰੈਸ ਗ੍ਰੈਟੀਟਿਊਡ ਟੂ ਸੀਨੀਅਰਸ ਜਿਨ੍ਹਾਂ ਨੇ ਪੂਰਾ ਸਾਨੂੰ ਗਾਈਡ ਕਰਤਾ ਇਰਿਚ ਬੋਦੀ ਡੀਸੀਪੀ ਪੰਜਾਬ ਏਡੀਸੀਪੀ ਸੀਆਈ ਐਂਡ ਡੀਜੀਪੀ ਏਜੀਟੀਐਫ ਇਨਕਲੂਡਿੰਗ ਡੀਆਈਜੀ ਬਾਰਡਰ ਐਂਡ ਐਂਡ ਆਲਸੋ ਦੀ ਸੀਨਟਰਲ ਏਜੰਸੀ ਜਿਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਕਾਉਨ ਕਰਤਾ ਮਿਨਿਸਟਰੀ ਆਫ ਐਕਸਟਰਨ ਅਫੇਅਰਸ ਐਂਡ ਦ ਗਵਰਨਮੈਂਟ ਆਫ ਯੂਏ ਉਹਨਾਂ ਨੇ ਬਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ ਕੋਆਪਰੇਸ਼ਨ ਕੀਤਾ ਤਾਂ ਕਰਕੇ ਇਹ ਜਿਹੜਾ ਇੱਕ ਕੋਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਇਹ ਕਾਮਯਾਬ ਹੋਇਆ ਸਰ ਇਹ ਪੰਜਾਬ ਤੋਂ ਮਾਰੀ ਹੋ ਕੇ ਇਹਨਾਂ ਨਾਲ ਸੰਪਰਕ ਕਿਦਾਂ ਆ ਗਿਆ ਪੈਸ ਤੋਂ ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ ਤਾਂ ਇਹਨਾਂ ਨੇ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ ਕੌਸਟੇਮ ਸੀਗਾ ਪੰਜਾਬ ਪੁਲਿਸ ਦੇ ਵਿੱਚ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਅਤਿਵਾਦੀ ਹੈਗੇ ਨੇ ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲੈਣਾ ਫਿਰ ਇਹ ਬਾਹਰ ਭੱਜ ਗਿਆ ਯੂਏ ਪੰਜਾਬ ਹਾਂਜੀ ਸ ਹੀ ਇਸ ਪੋਸਟਡ ਇਨ ਪੰਜਾਬ ਪੁਲਿਸ ਜਿਸਨ ਕਿਸ਼ਨਾ ਨੂੰ ਮੁਕਰਾਸ਼ ਕਰਦੇ ਲੱਗਦਾ ਉਹ ਕਲੀਕ ਬਟੇਕ ਲਾਪ ਨੂੰ ਜਿਹੜੇ ਆਕਾ ਲੈ ਉਹਨਾਂ ਦੇ ਖਲਾਫ ਪੁਲਿਸ ਪਾਲਪਾਂਗ ਵੀ ਕਰਨੀ ਕਿਤੇ ਉਹ ਹੀ ਬਣਦੀ ਉਹ ਹੀ ਕਰਦੇ ਜਾਂਦੇ ਬਿਲਕੁਲ ਸੀ অলরেডি প্রসেস ফর মাল্টিਪਲ ক্রাইমিনাল ইজ অনগোইং সো ইট ইজ ইন দা পাইপলাইন তো বাকি এদে কোলো ਵੀ খুলাসে কাফি sare হোন گے সি जस्ट উন লেকে আয়ে হে বেসিক্যালি কিਵੇਂ গয়া তে কিতھے ਰਹেনা সিগা কিদে কাজ তে সিগা কিਵੇਂ কোঅর্ডিনেশন হোন্দা সিগা ক্রাইম কিਵੇਂ অর্কেস্ট্রেট হোন্দা সিগা এ sare খুলাসে এদে কোলো assi করবাওঙ্গে ই কমপ্লিট হবে ইয়া সেন ই আই বিলিভ ইন 2023